ਆਹ ਦੇਖੋ, ਫੁੱਟ ਫੁੱਟ ਪਾਣੀ ਖੜਾ ਡਿਵਾਈਡਰ ਦੇ ਬਰਾਬਰ। ਆਹ ਦੇਖੋ। ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ। ਉਹ ਅੱਗੇ ਗੱਡੀ ਜਾਂਦੀ ਨਾ ਜਿਹੜੀ, ਉਹਦੇ ਉੱਤੋਂ ਵੇਖੋ ਪਾਣੀ ਕਿਵੇਂ ਡਿੱਗਦਾ ਪਿਆ, ਜਿਵੇਂ ਐਂ ਲੱਗਦਾ ਉੱਤੇ ਨਾ ਕਿਸੇ ਨੇ ਛੱਤ ਦੇ ਉੱਤੇ ਮੋਟਰ ਚਲਾਈ ਹੁੰਦੀ ਹੈ। ਆਹ ਦੇਖੋ, ਪਾਣੀ ਪਾਣੀ ਕਰਤਾ। ਓਏ ਹੋਏ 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 ਹੋਏ। ਆਹ ਵੇਖੋ, ਇੱਧਰ ਦੇਖੋ, ਜਲ ਥਲ, ਜਲ ਥਲ। ਆਹ ਦੇਖੋ, ਆਹ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਦੇਖੋ, ਸਾਰੇ ਪਾਣੀ ਪਾਣੀ ਹੋਇਆ ਪਿਆ। ਲੋਕੀ ਫੰਡੇ ਪਏ ਨੇ, ਲੋਕੀ ਜਿਹੜੇ ਵਿਚਾਰੇ ਤੁਰ ਕੇ ਜਾਂ ਕਿਤੇ ਟੂ ਵੀਲਰ ਵਾਲੇ ਸਨ। ਓਏ ਹੋਏ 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 ਹੋਏ। ਆਹ ਦੇਖੋ ਜੀ, ਆਹ ਦੇਖੋ, ਪਾਣੀ ਪਾਣੀ ਪਟਿਆਲੇ ਦੇ ਵਿੱਚ। ਆਹ ਦੇਖੋ ਪਾਣੀ, ਆਹ ਚੁੱਕ ਕੇ ਦਿਖਾਵਾਂ। ਆਹ ਦੇਖੋ, ਆਹ ਦੇਖੋ, ਟਾਇਰਾਂ ਦੇ ਨਾਲ ਪਾਣੀ ਚੁੱਕਿਆ ਜਾਂਦਾ। ਆਹ ਦੇਖ, ਆਹ ਦੇਖ, ਟਾਇਰਾਂ ਦੇ ਨਾਲ ਪਾਣੀ। ਆਹ ਦੇਖ, ਉਹ ਦੇਖੋ ਅੱਗੇ। ਓਏ ਹੋਏ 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 ਹੋਏ। ਇੰਨਾ ਮੀਂਹ, ਇੰਨਾ ਮੀਂਹ ਯਾਰ, ਕੀ ਬਣੂਗਾ ਜੇ ਬਾਰਿਸ਼ ਨਾ ਬੰਦ ਹੋਈ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ? ਤੇ ਘੱਗਰ ਵਾਲਿਓ, ਕਰ ਲਓ ਇੰਤਜ਼ਾਮ। ਬਹੁਤ ਔਖਾ ਹੋ ਜਾਣਾ ਹੈ। ਓ ਯਾਰ, ਓ ਹੋ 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 ਹੋ। ਯਾਰ, ਗੱਡੀ ਬੰਦ ਤਾਂ ਨਹੀਂ ਹੋ ਜੂਗੀ ਅੱਗੇ? ਆਹ ਲੋਕੀ ਗੱਡੀਆਂ ਕੱਢ ਨਹੀਂ ਰਹੇ ਵਿੱਚੋਂ ਦੀ। ਮੈਂ ਤਾਂ ਨਹੀਂ ਜਾਂਦਾ ਇੱਧਰ ਨੂੰ ਯਾਰ, ਉਹ 2-2 ਫੁੱਟ ਪਾਣੀ ਹੈ ਰੋਡ ਦੇ ਉੱਤੇ। ਚੱਲ ਅੱਗੇ ਆ ਦੇਖਦੇ ਆ, ਸਵਿਫਟ ਵਾਲਾ ਜਾਂਦਾ ਹੈ ਵੀ ਪਾਣੀ, ਗੱਡੀ ਬੰਦ ਤਾਂ ਨਹੀਂ ਹੁੰਦੀ। ਆਹ ਗੱਡੀਆਂ ਜਾ ਰਹੀਆਂ, ਹੁਣ ਮੈਂ ਇਹਨਾਂ ਦੇ ਮਗਰ ਹੀ ਲਾਊਂਗਾ ਤੇ ਲੰਘ ਜਾਣਗੀਆਂ। ਕੋਈ ਗੱਡੀ ਬੰਦ ਤਾਂ ਨਹੀਂ ਹੁੰਦੀ ਇਹਨਾਂ ਚੋਂ? ਵੇਖ ਲੈਂਦੇ ਆ ਪਹਿਲਾਂ, ਲੋਕੀ ਜਾ ਰਹੇ ਨੇ, ਨਾਲ ਦੇਖ ਲੈਂਦੇ ਆ ਵੀ ਇਹ ਗੱਡੀਆਂ ਬੰਦ ਤਾਂ ਨਹੀਂ ਹੁੰਦੀਆਂ ਪਾਣੀ 'ਚ। ਪਾਣੀ ਬਹੁਤ ਜ਼ਿਆਦਾ ਹੈ। ਲੰਘ ਰਹੇ ਨੇ ਲੋਕ, ਇਹ ਨਾ ਹੋਵੇ ਕਿ ਅੱਧ ਵਿਚਾਲੇ ਸਿਆਪਾ ਪੈ ਜਾਵੇ। ਕਿਉਂਕਿ ਪਤਾ ਗੱਲ ਕਿ ਹਰ ਗੱਡੀ ਦਾ ਆਪਣਾ ਸਿਸਟਮ ਹੈ, ਕਿਤੇ ਤਾਰਾਂ ਤੂਰਾਂ ਨੂੰ ਪਾਣੀ ਲੱਗ ਜਾਵੇ ਹਨਾ, ਤੇ ਕੀ ਪਤਾ ਲੱਗਦਾ। ਆਹ ਦੇਖੋ ਤੁਸੀਂ, ਇੱਥੇ 1.5-1.5 ਫੁੱਟ ਪਾਣੀ ਹੈ ਘੱਟੋ ਘੱਟ।
ਮੈਂ ਡਿਵਾਈਡਰ ਦੇ ਨਾਲ ਹੁੰਨਾ ਮਾੜਾ ਜਿਹਾ, ਡਿਵਾਈਡਰ ਦੇ ਨਾਲ ਉੱਚੀ ਹੈ ਜਗ੍ਹਾ। ਆਹ ਲਓ, ਆਹ ਦੇਖੋ, ਆਹ ਦੇਖੋ ਤੁਸੀਂ ਇੱਧਰ, ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ ਮਿੱਤਰੋ। ਘੱਗਰ ਵਾਲਿਓ, ਕੀ ਬਣੂਗਾ? ਉਹ ਵਿਚਾਰੀਆਂ ਬੀਬੀਆਂ ਗੱਡੀਆਂ ਕੋਲੋਂ ਲੰਘੀਆਂ ਉੱਤੇ, ਉਹਨਾਂ ਦਾ ਵਿਚਾਰੀਆਂ ਦਾ ਵੈਸੇ ਹੀ ਬੁਰਾ ਹਾਲ ਹੋਇਆ ਪਿਆ ਹੈ। ਲੋਕ ਫਸੇ ਹੋਏ ਨੇ, ਇੱਕਦਮ ਮੀਂਹ ਡਿੱਗਣ ਲੱਗ ਪਿਆ ਨਾ। ਤੇ ਦੁਪਹਿਰ ਨੂੰ ਕੁਝ ਥਾਵਾਂ ਤੇ ਛੁੱਟੀ ਛਾਟੀ ਹੋਈ ਸੀ ਤੇ ਕੁਝ ਥਾਵਾਂ ਤੇ ਲੰਚ ਟਾਈਮ ਹੋਇਆ ਸੀ। ਤੇ ਆਹ ਦੇਖੋ ਤੁਸੀਂ ਯਾਰ, ਮੀਂਹ ਬੰਦ ਹੋਣ ਦਾ ਨਾਂ ਨਹੀਂ ਲੈ ਰਿਹਾ। ਘੱਟੋ ਘੱਟ 1 ਘੰਟਾ ਹੋ ਗਿਆ ਮੀਂਹ ਇੰਨਾ ਜ਼ੋਰ ਦੇ ਪੈਂਦੇ ਨੂੰ। ਮੀਂਹ ਬੰਦ ਕਿਉਂ ਨਹੀਂ ਹੋ ਰਿਹਾ? ਆਹ ਦੇਖੋ ਤੁਸੀਂ। ਯਾਰ ਕੀ ਬਣੂਗਾ? ਆਹ ਦੇਖੋ ਤੁਸੀਂ। ਆਹ ਵੇ ਵਾਈਪਰ ਬੰਦ ਕਰਾਂ, ਵਾਈਪਰ ਬੰਦ ਕਰਾਂਗਾ, ਤੁਹਾਨੂੰ ਦਿਖਣਾ ਨਹੀਂ। ਇੱਧਰ ਦੇਖੋ, ਆਹ ਦੇਖੋ। ਆਹ ਦੇਖੋ ਇੱਥੇ ਜਲ ਥਲ ਜਲ ਥਲ ਹੋਈ ਪਈ ਹੈ। ਓਏ ਯਾਰ। ਯਾਰ, ਐਂ ਲੱਗਦਾ ਜਿਵੇਂ ਨਾ ਰੱਬ ਨੇ ਗੁੱਸਾ ਹੀ ਲਾ ਲਿਆ। ਤੇ ਮੈਨੂੰ ਲੱਗਦਾ ਲਗਭਗ 1 ਘੰਟਾ ਹੋ ਗਿਆ, 1 ਘੰਟਾ ਹੋ ਗਿਆ ਇੰਨੀ ਜ਼ੋਰ ਦੀ ਬਾਰਿਸ਼ ਹੁੰਦੀ ਨੂੰ। ਲਗਭਗ 3 ਵੱਜ ਗਏ ਨੇ ਲਗਭਗ। ਮੈਨੂੰ ਲੱਗਦਾ ਇਹ 2 ਕੁ ਵਜੇ ਬਾਰਿਸ਼ ਸ਼ੁਰੂ ਹੋਈ ਸੀ, 3 ਵੱਜ ਕੇ 5 ਮਿੰਟ ਹੋ ਗਏ ਨੇ। ਆਹ ਦੇਖੋ ਤੁਸੀਂ, 2-2 ਫੁੱਟ ਪਾਣੀ ਸੜਕ ਦੇ ਉੱਤੇ। ਓਏ ਹੋਏ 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 ਹੋਏ। ਇੱਥੇ ਪੁਲ ਆਏਗਾ, ਪੁਲ ਤੇ ਚੜ੍ਹਾਂਗੇ, ਮਾੜਾ ਜਿਹਾ ਆਰਾਮ ਆਊਗਾ। ਪਾਣੀ ਗੋਡੇ ਗੋਡੇ ਪਾਣੀ, ਹੁਣ ਪੁਲ ਆਏਗਾ, ਪੁਲ ਤੇ ਚੜ੍ਹਾਂਗੇ, ਮਾੜਾ ਜਿਹਾ ਆਰਾਮ ਆਊਗਾ। ਗੋਡੇ ਗੋਡੇ ਪਾਣੀ, 1.5-1.5, 2-2 ਫੁੱਟ ਪਾਣੀ ਹੈ। ਮੈਨੂੰ ਦੇਖ, ਪੁਲ ਤੇ ਕਿਹੜਾ ਥੋੜ੍ਹਾ ਹੈ, ਪੁਲ ਤੇ ਵੀ ਉਹੀ ਹਾਲ ਹੈ। ਪੁਲ ਦੇ ਉੱਪਰੋਂ ਰਿੜ੍ਹ ਰਿੜ੍ਹ ਕੇ ਪਾਣੀ ਥੱਲੇ ਨੂੰ ਆ ਰਿਹਾ ਹੈ।
ਬਈ ਮੈਂ ਆਪਣੀ ਜ਼ਿੰਦਗੀ 'ਚ ਇੰਨੀ ਭਾਰੀ ਬਾਰਿਸ਼ ਨਹੀਂ ਦੇਖੀ। ਇਹ ਮੇਰਾ ਪਹਿਲਾ ਤਜਰਬਾ ਹੈ ਵੀ ਮੈਂ ਇੰਨੀ ਭਾਰੀ ਬਾਰਿਸ਼ 1-1.5 ਘੰਟੇ ਤੋਂ ਲਗਾਤਾਰ ਦੇਖ ਰਿਹਾ ਵੀ ਦੁਨੀਆ ਫੰਡੀ ਪਈ ਹੈ, ਫੰਡੀ। ਜਿਹੜੇ ਵਿਚਾਰੇ ਕੋਈ ਸਾਈਕਲਾਂ ਵਾਲੇ, ਮੋਟਰਸਾਈਕਲਾਂ ਵਾਲੇ ਨੇ, ਐਕਟਿਵਾ ਵਾਲੇ ਨੇ, ਫੰਡੇ ਪਏ ਨੇ। ਆਹ ਵੇਖੋ, ਆਹ ਵਿਚਾਰੇ ਦਾ ਖਰਾਬ ਹੋ ਗਿਆ, ਆਹ ਡਿਲੀਵਰੀ ਵਾਲੇ ਦਾ। ਆਹ ਵੇਖੋ, ਮੋਟਰਸਾਈਕਲ ਵਾਲੇ ਤੇ ਵਿਚਾਰੇ, ਆਹ ਵੇਖੋ, ਜਿੰਨੇ ਵੀ ਮੋਟਰਸਾਈਕਲ, ਸਕੂਟਰੀਆਂ ਵਾਲੇ ਨਾ, ਐਕਟਿਵਾ ਵਾਲੇ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਬਈ। ਓਏ ਹੋਏ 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 ਹੋਏ। Patiala ਹੈਗਾ ਪੱਕਾ ਸਾਰਾ, ਤੇ ਸਾਰਾ ਪਾਣੀ ਰੁੜ੍ਹ ਕੇ ਘੱਗਰ 'ਚ ਜਾਣਾ, ਇਹ ਗੱਲ ਯਾਦ ਰੱਖਿਓ। ਇੱਥੇ ਇੱਕ ਬੂੰਦ ਪਾਣੀ ਨਹੀਂ ਰਹਿਣਾ 2-4 ਘੰਟੇ ਦੇ ਵਿੱਚ ਵਿੱਚ, ਤੇ ਸਾਰਾ ਪਾਣੀ ਘੱਗਰ 'ਚ ਜਾਣਾ। ਉਹ ਯਾਰ, ਅੱਗੇ ਫੇਰ ਪਾਣੀ ਪਾਣੀ ਹੋਇਆ ਪਿਆ ਹੈ। ਆ ਯਾਰ, ਬਹੁਤ ਜ਼ਿਆਦਾ ਪਾਣੀ ਹੈ ਨਾ। ਅੱਜ ਨਾ ਕੋਈ ਵੀ ਅੰਡਰ ਬ੍ਰਿਜ ਵਾਲੇ ਪਾਸੇ ਜਾਂ ਥੱਲੇ ਵਾਲੇ ਪੁਲ 'ਚ ਨਾ ਵੜੇ ਕੋਈ ਵੀ ਗੱਡੀ ਲੈ ਕੇ, ਕੋਈ ਮੋਟਰਸਾਈਕਲ ਲੈ ਕੇ, ਕਿਉਂਕਿ ਪੁਲਾਂ ਦੇ ਥੱਲੇ ਵੀ ਪਾਣੀ ਭਰਿਆ ਹੋਣਾ ਜਿਹੜੇ ਅੰਡਰ ਬ੍ਰਿਜ ਨੇ। ਯਾਰ, ਇੰਨਾ ਮੀਂਹ ਪੈ ਰਿਹਾ ਹੈ। ਇੱਕ ਵੀਡੀਓ ਫੇਰ ਲੈ ਕੇ ਆਉਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ।